ਸੰਗਤ ਜੀ, ਆਓ ਦਰਸ਼ਨ ਕਰੀਏ ਗੁਰਦੁਆਰਾ ਟੋਬਾ ਭਾਈ ਸ਼ਾਲੋ ਜੀ ਦੇ, ਜੋ ਅੰਮ੍ਰਿਤਸਰ ਵਿੱਚ ਟੈਲੀਫੋਨ ਐਕਸਚੇਂਜ ਦੇ ਕੋਲ ਹੈ। ਇਸ ਪਵਿੱਤਰ ਟੋਬੇ ਦੇ ਜਲ ਨਾਲ ਇਸ਼ਨਾਨ ਕਰਕੇ ਬੱਚਿਆਂ ਦੀਆਂ ਸਾਰੀਆਂ ਕਮਜ਼ੋਰੀਆਂ ਦੂਰ ਹੋ ਜਾਂਦੀਆਂ, ਕਿਉਂਕਿ ਗੁਰੂ ਅਰਜਨ ਦੇਵ ਜੀ ਦਾ ਵਰਦਾਨ ਹੈ ਇਸ ਸਥਾਨ ਤੇ। ਤੇ ਗੁਰੂ ਅਰਜਨ ਦੇਵ ਜੀ ਦੇ ਸ਼ਬਦ ਸੀ ਕਿ ਜਿਹੜਾ ਗੁਰਦੁਆਰਾ ਟੋਬਾ ਭਾਈ ਸ਼ਾਲੋ ਜੀ ਇਸ਼ਨਾਨ ਕਰੇਗਾ ਜਾ ਕੇ, ਉਹਦੇ ਜਨਮਾਂ ਜਨਮਾਂ ਦੇ ਕੋਹੜ ਮੁੱਕ ਜਾਣਗੇ, ਬਿਮਾਰੀਆਂ ਮੁੱਕ ਜਾਣਗੀਆਂ। ਤੇ ਜਿਨ੍ਹਾਂ ਦੇ ਘਰ ਬੱਚਿਆਂ ਦੀ ਦਾਤ ਨਹੀਂ ਹੈਗੀ, ਉਹਨਾਂ ਦੀ ਝੋਲੀ 'ਚ ਵੀ ਬੱਚਿਆਂ ਦੀ ਦਾਤ ਪੈ ਜਾਏਗੀ। ਇੱਕ ਵਾਰ ਜਦੋਂ ਸ੍ਰੀ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਸਰੋਵਰ ਦੀ ਸੇਵਾ ਸ਼ੁਰੂ ਕੀਤੀ ਤਾਂ ਉਸ ਦੌਰਾਨ ਭਾਈ ਸ਼ਾਲੋ ਜੀ ਵੀ ਮੌਜੂਦ ਸੀ। ਸਰੋਵਰ ਲਈ ਇੱਟਾਂ ਪਕਾਉਣ ਲਈ ਜਦੋਂ ਸੁੱਕਾ ਬਾਲਣ ਨਹੀਂ ਮਿਲਿਆ ਤਾਂ ਭਾਈ ਸ਼ਾਲੋ ਜੀ ਵੱਲੋਂ ਸੰਗਤਾਂ ਨੂੰ ਅਪੀਲ ਕੀਤੀ ਗਈ ਕਿ ਗੁਰੂ ਘਰ ਦਾ ਪਿਆਰਾ ਆਪਣੇ ਘਰੋਂ ਜ਼ਰੂਰ ਪਾਥੀਆਂ ਦਾ ਦਾਨ ਕਰੇ ਤੇ ਜਿਹੜਾ ਵੀ ਇਸ ਪਵਿੱਤਰ ਸੇਵਾ ਦੇ ਵਿੱਚ ਦਾਨ ਕਰੇਗਾ, ਮਹਾਰਾਜ ਉਹਦੇ ਘਰ ਪੁੱਤਰਾਂ ਦੀ ਦਾਤ ਜ਼ਰੂਰ ਬਖਸ਼ਣਗੇ। ਤਾਂ ਪਿੰਡ ਵਾਲਿਆਂ ਨੇ ਇਹ ਸੁਣ ਕੇ ਟੋਕਰੀਆਂ ਭਰ ਭਰ ਕੇ ਪਾਥੀਆਂ ਗੁਰੂ ਘਰ ਭੇਜੀਆਂ। ਤੇ ਜਦੋਂ ਗੁਰੂ ਅਰਜਨ ਦੇਵ ਜੀ ਨੂੰ ਇਸ ਬਾਰੇ ਪਤਾ ਲੱਗਾ ਤਾਂ ਤਾਂ ਉਹਨਾਂ ਨੇ ਭਾਈ ਸ਼ਾਲੋ ਜੀ ਤੋਂ ਪੁੱਛਿਆ ਕਿ ਤੁਸੀਂ ਇੱਕ ਪਾਥੀ ਬਦਲੇ ਪੁੱਤਰਾਂ ਦੀ ਦਾਤ ਦੇ ਆਏ ਹੋ। ਤਾਂ ਭਾਈ ਸ਼ਾਲੋ ਜੀ ਨੇ ਕਿਹਾ ਕਿ ਮੈਨੂੰ ਆਪਣੇ ਗੁਰੂ ਤੇ ਪੂਰਾ ਭਰੋਸਾ ਹੈ, ਉਹ ਜ਼ਰੂਰ ਬੱਚਿਆਂ ਦੀ ਦਾਤ ਬਖਸ਼ਣਗੇ ਜਿਹੜੇ ਸੱਚੇ ਦਿਲ ਨਾਲ ਸੇਵਾ ਕਰਦੇ ਨੇ। ਇਹ ਸੁਣ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਭਾਈ ਸ਼ਾਲੋ ਜੀ ਨੂੰ ਆਪਣੇ ਗਲ ਨਾਲ ਲਾ ਕੇ ਵਚਨ ਦਿੱਤਾ ਕਿ ਜਿਹੜਾ ਵੀ ਭਾਈ ਸ਼ਾਲੋ ਜੀ ਦੇ ਸਥਾਨ ਤੇ ਸੱਚੇ ਦਿਲ ਨਾਲ ਆਏਗਾ, ਉਹਦੇ ਦਿਲ ਦੀਆਂ ਸਾਰੀਆਂ ਮਨੋਕਾਮਨਾ ਜ਼ਰੂਰ ਪੂਰੀਆਂ ਹੋਣਗੀਆਂ।